ਇਹ ਹੈਗੀ ਆ ਸੱਜਣੋ ਪੰਜਾਬ ਵਾਲੀ ਜਰਸੀ 50-062 ਦੀ ਆ। ਬਾਕੀ ਇਹਨਾਂ ਦੀ ਫੇਸ ਕੁਆਲਿਟੀ ਆ ਜਿਹੜੀ, ਐਂ ਜੀ ਕਰਦਾ ਯਾਰ ਖੜੇ ਨੂੰ ਦੇਖੀਏ ਜਾਈ। ਆਹ ਮਿਲਕ ਵੇਨ ਆ ਸੱਜਣੋ ਇਹਦੀ, ਆਹ ਹੁੰਦੀ ਆ ਮਿਲਕ ਵੇਨ, ਕਿਉਂਕਿ ਹਲੇ ਨੇ ਜ਼ੋਰ ਕਰਨਾ ਬਾਈ ਜਦੋਂ ਦੁੱਧ ਦਾ, ਉਦੋਂ ਮੋਟੀ ਹੋਣੀ ਆ, ਉਦੋਂ ਇਹ ਫੁੱਲ ਜਾਂਦੀ ਹੁੰਦੀ ਆ, ਕਿਉਂਕਿ ਜਦੋਂ ਜ਼ੋਰ ਪੈਂਦਾ ਇੰਚੀ ਦੇ ਪਾਈਪ ਜਿੰਨੀ ਕਰ ਲੈਂਦੀ ਆ, ਹਨਾ?
ਹਾਂ ਵੀਰੇ। ਹਾਂ ਵੀਰੇ।
ਲੈ ਆ ਜਾ ਹੁਣ ਉੱਤੇ ਤੋਂ ਦਿਖਾ ਦੇ ਇਹਦਾ ਸਟਰਕਚਰ ਵੀ ਦਿਖਾ ਦੇ, ਉੱਤੇ ਤੋਂ ਬਣਾਵਟ ਦਿਖਾ ਦੇ ਸਾਰੀ। ਕੋਈ ਇਹਦੇ ਚ ਲੇਦ ਨਹੀਂ ਪੈਂਦੀ ਵੱਛੀ ਨੂੰ, ਚਾਹੇ ਤੁਸੀਂ ਮੇਲੇ ਪਾ ਦਿਓ, ਮੇਲੇ ਪਾਉਣ ਵਾਲਾ ਜਾਨਵਰ ਵੀ ਆ।
ਜਰਸੀ ਦਾ ਵੀਰੇ ਟੌਪ ਬੋਲਾ DENMARK ਦਾ।
DENMARK ਵਾਲੇ 40-138 ਦੀ।
ਹਾਂ, ਤੇ ਵੀਰੇ 9 ਮੰਥ ਦੀ ਇਹਦੀ ਏਜ ਆ।
ਠੀਕ ਆ ਗੱਲ।
ਤੇ ਜਿਹੜਾ ਜੇ ਵੀਰੇ ਆਪਾਂ ਇਹਦੀ ਮਾਂ ਦਾ ਮਿਲਕ ਰਿਕਾਰਡ ਕਰੀਏ, ਪਹਿਲੇ ਸੂਏ ਵੀਰੇ 28 ਤੋਂ 29 ਲੀਟਰ ਉਹਦਾ ਵੀਰੇ ਸੇਮ ਹੀ ਆ।
ਅੱਛਾ ਜੀ, ਵੀ ਮਤਲਬ ਇਹਦੀ ਮਾਂ ਆਪਾਂ ਫਾਰਮ 'ਚ ਜੇ ਕੋਈ ਸੱਜਣ ਕਰਦਾ ਗੱਲਬਾਤ ਦਿਖਾ ਵੀ ਦੇਵਾਂਗੇ।
ਹਾਂ ਵੀਰੇ, ਦਿਖਾ ਦਾਂਗੇ ਪੂਰੀ ਵੀਰੇ।
ਇਹ ਕਿਹੜੇ ਸੀਮਨ ਦੀ ਆ?
ਇਹ TYSON ਦੀ ਆ ਵੀਰੇ।
TYSON ਦੀ।
ਹਾਂਜੀ।
ਇਹ ਕਿਹੜਿਆਂ ਦਾ ਆ ਗਿਆ TYSON?
ਇਹ ABS ਦਾ ਬੋਲਾ ਵੀਰੇ TYSON।
ABS ਦਾ TYSON, ਉਹ ਆ ਗਈ DENMARK ਦੇ 40-138 ਦੀ।
40 138 ਦੀ DENMARK ਦੀ ਆ ਵੀਰੇ।
ਤੇ ਜਿਹੜੀ ਆਪਾਂ ਇੱਕ ਨੰਬਰ ਤੇ ਦਿਖਾਈ ਆ ਉਹ 50-062 ਦੀ ਆ ਗਈ।
ਉਹ 50 062 ਦੀ ਆ ਵੀਰੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਨਾ ਜੇ ਮੈਂ ਗੱਲ ਕਰ ਲਾਂ ਕਬੱਡੀ ਦਾ ਬਾਈ, ਇੱਕ ਸੁਪਰਸਟਾਰ ਰੇਡਰ ਰਿਹਾ 90-95 ਦੇ ਦਹਾਕੇ 'ਚ ਨਾ, ਜੇ ਗੱਲ ਕਰ ਲਾਂ ਵੀ ਐ ਤਹਿਲਕਾ ਮਚਾਇਆ ਯਾਰ ਪੰਜਾਬ ਦੇ ਪੂਰੇ ਤਕੜੇ ਤਕੜੇ ਕੱਪਾਂ ਤੇ ਉਹ ਸੱਜਣ ਦੀ ਚੜ੍ਹਾਈ ਰਹੀ ਆ। ਆਪਾਂ ਪਹੁੰਚੇ ਆ ਪਿੰਡ ਗੁਰਮਾ, ਤਹਿਸੀਲ ਮਹਿਲ ਕਲਾਂ ਤੇ ਸੱਜਣੋ, ਜ਼ਿਲ੍ਹਾ ਰਹਿ ਜਾਂਦਾ ਬਾਈਆਂ ਨੂੰ ਬਰਨਾਲਾ। ਕਿਉਂਕਿ ਜੇ ਅੱਜ ਗੱਲ ਕਰ ਲਾਂ, ਅੱਜ ਗੁਰਮਾ ਵਾਲੇ ਭਾਊ ਦਾ ਜਿਹੜਾ ਪੁੱਤਰ ਆ ਨਾ ਬਿੱਲਾ, ਕਬੱਡੀ ਨਾਲ ਜਿਹੜੇ ਸੱਜਣ ਇੰਟਰਸਟ ਰੱਖਦੇ ਨੇ ਸਾਰੇ ਜਾਣਦੇ ਨੇ ਵੀ ਬਿੱਲਾ ਨਾ ਅੱਜ ਤਕੜੀਆਂ ਤਕੜੀਆਂ ਲੀਗਾਂ 'ਚ ਤਕੜੀਆਂ ਕਬੱਡੀਆਂ ਪਾ ਰਿਹਾ। ਇਸ ਪਿੰਡ ਦਾ ਨਾਂ ਅੱਜ ਕੱਲ ਬਿੱਲਾ ਚਮਕਾ ਰਿਹਾ। ਤੇ ਪਸ਼ੂਆਂ ਦੇ ਖੇਤਰ 'ਚ ਜੇ ਗੱਲ ਕਰ ਲਈ ਨਾ, ਜਿਹੜੇ ਆਹ ਸੱਜਣ ਕੋਲੇ ਅੱਜ ਪਹੁੰਚੇ ਹੋਏ ਆ ਬਾਈ, ਇਹਨੇ ਵੀ ਯਾਰ ਪੂਰੀ ਝੰਡੀ ਗੱਡੀ ਹੋਈ, ਇਹੀ ਜੀ ਗੱਲ ਨਹੀਂ। ਗੁਰਮਾ ਜਰਸੀ ਫਾਰਮ ਵੀ ਤੁਸੀਂ ਬਾਈ ਦਾ ਬੋਲ ਸਕਦੇ ਹੋ, ਕਿਉਂਕਿ ਇੱਥੇ ਤੇ ਆਉਂਦੀਆਂ ਨੇ ਸਪੈਸ਼ਲ ਜਰਸੀਆਂ, HF ਵੀ ਮੇਰਾ ਖਿਆਲ ਹੈ ਟਾਮੀ ਟੱਲੀ ਆਉਂਦੀ ਆ, ਉਹਦੀ ਜਾਣਕਾਰੀ ਬਾਈ ਤੋਂ ਲਵਾਂਗੇ। ਤੇ ਅੱਜ ਜਿਹੜੇ ਵੀਡੀਓ 'ਚ ਨਗ ਦਿਖਾਊਂਗਾ ਸੱਜਣੋ ਤੁਹਾਨੂੰ ਪੰਜ, ਪੰਜ ਚੋਂ ਇੱਕ ਦਿਖਾਊਂਗਾ ਪੰਜਾਬ ਵਾਲੀ ਜਰਸੀ 50-062 ਦੀ ਆ। ਜਿਹੜੇ ਸੱਜਣ ਜਾਣਕਾਰੀ ਰੱਖਦੇ ਨੇ ਨਾ, ਤੇ ਜਿਹੜੇ ਨਹੀਂ ਵੀ ਰੱਖਦੇ ਯਾਰ 50-062, ਉਹ ਵੀ ਸਰਚ ਮਾਰ ਲਿਓ ਇੱਕ ਵਾਰੀ ਵੀ 50-062 ਦੇ ਜਿਹੜੇ ਰਿਕਾਰਡ ਨੇ ਕਿੰਨੇ ਕੁ ਵੱਡੇ ਰਿਕਾਰਡ ਨੇ। ਤੇ ਦੋ ਛੋਟੀਆਂ ਬੱਚੀਆਂ ਨੇ, 9-9 ਮੰਥ ਦੀ ਏਜ ਆ ਉਹਨਾਂ ਦੀ, ਤੇ ਉਹ ਵੀ ਯਾਰ ਚੰਗੇ ਫਾਰਮ ਤੋਂ ਆਈਆਂ ਨੇ, ਚੰਗੇ ਸੀਮਨਾਂ ਦੀਆਂ ਨੇ। ਤੇ DNA ਤੱਕ ਦੀ ਵੀ ਬਾਈ ਕਹਿੰਦਾ ਯਾਰ ਗਾਰੰਟੀ ਦੇ ਦਾਂਗੇ ਆਪਾਂ, ਵੀ DNA ਵੀ ਟੈਸਟ ਕਰਾ ਲਿਓ, ਲੱਖ ਰੁਪਇਆ ਇਨਾਮ ਵੀ ਦੇ ਦਾਂਗੇ, ਇਹੀ ਜੀ ਗੱਲ ਨਹੀਂ ਜੇ ਕੋਈ ਵੀ ਜਾਣਕਾਰੀ ਦੇ ਵਿੱਚ ਫੇਕ ਨਿਕਲੂ ਜਾਣਕਾਰੀ ਜਾਂ ਝੂਠੀ ਨਿਕਲੂ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਗਾਵਾਂ ਵੀ ਦਿਖਾਵਾਂਗੇ ਤੋਰ ਕੇ, ਕਿਉਂਕਿ ਜਿਹੜੇ ਸੱਜਣ ਮੈਨੂੰ ਫੋਨ ਕਰਦੇ ਨੇ ਵੀ ਸਾਨੂੰ ਗੁਰੀ ਪੰਜਾਬ ਵਾਲੀ ਜਰਸੀ ਚਾਹੀਦੀ ਹੈ ਨਾ, ਉਹਨਾਂ ਵਾਸਤੇ ਲੈ ਕੇ ਆਇਆ ਬਾਈ ਅੱਜ ਦੋ ਪੰਜਾਬ ਵਾਲੀਆਂ ਜਰਸੀਆਂ ਨੇ, ਦੋ ਫਾਰਮ ਦੀਆਂ ਵੱਛੀਆਂ ਨੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਆਜੋ ਬਾਈ।
ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵੀਰੇ।
ਠੀਕ ਠਾਕ ਹੋ?
ਵਧੀਆ ਵਧੀਆ ਵੀਰੇ।
ਕਿੰਨੇ ਕੁ ਸਾਲ ਹੋ ਗਏ ਵਪਾਰ ਕਰਦਿਆਂ ਨੂੰ?
ਸਾਲ ਵੀਰੇ ਆਪਾਂ ਨੂੰ ਸਾਹਮਣਾ ਹੋ ਗਏ ਹੋਣਗੇ ਵੀਰੇ 11 12 ਸਾਲ।
11 12। ਆਪਣਾ ਨਾਮ ਵੀ ਦੱਸ ਦਿਓ।
ਨਾਮ ਵੀਰੇ ਆਪਣਾ ਸੰਦੀਪ ਆ।
ਸੰਦੀਪ ਸਿੰਘ।
ਹਾਂਜੀ ਵੀਰੇ।
ਪੁਰਾਣਾ ਵਪਾਰੀ, ਭੜਥੇ ਦੇ ਪਿੰਡ ਦਾ ਆ ਗਿਆ।
ਪੁਰਾਣਾ ਹਾਂ ਵੀਰੇ। ਹਾਂ ਹਾਂ, ਭਰਥੇ ਦੇ ਪਿੰਡ ਦੇ ਵੀਰੇ।
ਹਾਂ, ਭੜਥੇ ਨੇ ਉਹੀ ਗੱਲ ਆ ਵੀ ਤਹਿਲਕਾ 90 95 ਚ ਬਾਹਲਾ ਮਚਾਇਆ ਹਨਾ।
ਹਾਂ, ਬਾਹਲਾ ਵੀਰੇ ਬਹੁਤ ਬਹੁਤ।
ਅੱਜ ਕੱਲ ਬਿੱਲੇ ਦੀ ਵੀ ਬਾਹਲੀ ਚੜਾਈ ਆ ਹਨਾ।
ਹਾਂ, ਅੱਜ ਕੱਲ ਵੀਰੇ ਪੂਰਾ ਸਟਾਰ ਆ ਬਿੱਲਾ।
ਠੀਕ ਹੈ ਗੱਲ। ਲੈ ਇੱਕ ਨੰਬਰ ਤੋਂ ਕਰ ਲਿਆ ਸ਼ੁਰੂ ਇਧਰੋਂ।
ਹਾਂ ਹਾਂ ਵੀਰੇ, ਇੱਕ ਨੰਬਰ ਤੋਂ।
ਲੈ ਤਰਸਾ ਆ ਵੱਛੀ ਤੇ ਕੈਮਰਾ ਮਾਰ ਦਿਓ, ਇਹਦੀ ਫੇਸ ਕੁਆਲਿਟੀ ਦਿਖਾ ਦੇ। ਇਹ ਆ ਪੰਜਾਬ ਵਾਲੀ ਜਰਸੀ ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ। ਚੀਜ਼ ਆ ਯਾਰ ਇੱਕ ਬਰੀਡ ਦੇ ਕਰੈਕਟਰ ਨੇ ਜਿਹੜੇ ਇਹਦੇ ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਆ 50 062 ਦੀ ਬਾਈ ਹਨਾ।
ਹਾਂ ਵੀਰੇ, 50 0 62 ਦੇ।
50 062 ਦੀ ਆ। ਸੂਆ ਕਿਹੜਾ ਸੂੰਦੀ ਆ ਹੁਣ, ਕਿੰਨੇ ਟਾਈਮ ਦੀ ਕੱਚੀ ਆ?
ਸੂਆ ਇਹ ਵੀਰੇ ਸੂੰਦੀ ਆ ਦੂਜਾ, ਤੇ ਅੱਜ ਜਣੀ ਇਹ ਆਪਾਂ ਜੇ ਤਰੀਕ ਮੁਤਾਬਕ ਵੀਰੇ ਅੱਜ ਸਮਲਾ ਤੂੰ ਦੇ 17 ਦਿਨ ਪਏ ਨੇ ਵੀਰੇ, ਦਿਨ ਪੂਰੇ।
ਠੀਕ ਆ ਗੱਲ। 17 ਦਿਨ ਇਹਦੇ ਬਾਕੀ ਨੇ। ਪਹਿਲੇ ਸੂਏ ਦਾ ਫਾਰਮ ਚੋਂ ਕੀ ਰਿਕਾਰਡ ਦੱਸਿਆ ਜਿੱਥੋਂ ਆਪਾਂ ਲਿਆ?
ਪਹਿਲੇ ਸੂਏ ਵੀਰੇ ਇਹਦਾ ਸਮਲਾ ਤੂੰ ਇਹ 28 ਤੋਂ 29 ਲੀਟਰ ਵੀਰੇ ਇਹਦੇ ਮਿਲਕ ਕਪੈਸਿਟੀ ਰਹੀ ਆ ਪਹਿਲੇ ਸੂਏ।
ਅੱਛਾ, 28 ਤੋਂ 29 ਲੀਟਰ।
29, ਹਾਂ ਵੀਰੇ।
ਠੀਕ ਹੈ ਗੱਲ ਨੂੰ। 50 062 ਦੀਆਂ ਵੱਛੀਆਂ ਜੇ ਕਰ ਲਈਏ ਗੱਲ ਯਾਰ, ਕੱਢਦੀਆਂ ਨੇ ਕੰਡੇ ਹਨਾ। ਉਰਾਂ ਨੂੰ ਆ ਜਾ, ਮੂੰਹ ਉਧਰ ਨੂੰ ਕਰ ਲਾ। 50 062 ਦੇ ਚੰਗੇ ਨੇ ਰਿਜ਼ਲਟ ਜੇ ਕਰ ਲਈਏ ਗੱਲ।
ਪੂਰੇ ਚੰਗੇ ਨੇ ਵੀਰੇ, ਪੂਰੇ ਟੌਪ ਦੀਆਂ, ਜਾਣੀ ਟੌਪ ਤੇ ਚੱਲਦੀਆਂ ਨੇ ਉਹ।
ਠੀਕ ਹੈ ਗੱਲ।
ਤੇ ਬਾਕੀ ਵੀਰੇ ਆਇਆ ਗਾਹਾਂ ਜਿਵੇਂ ਹੁਣ ਫਾਰਮ ਵਾਲੇ ਤੈਨੂੰ ਪਤਾ ਮਾੜੀ ਚੀਜ਼ ਰੱਖਦੇ ਨਹੀਂ ਵੀਰੇ।
ਹਨਾ ਤੋਰ ਦੇ ਨਾਲ ਨਾਲ ਗੱਲਬਾਤ ਵੀ ਕਰਦੇ ਰਹਾਂਗੇ, ਸੱਜਣ ਆਪਣੇ ਨਹੀਂ ਫਿਰ ਬੋਰ ਹੋ ਜਾਂਦੇ ਨੇ ਵੀ ਕੱਲੀਆਂ ਗੱਲਾਂ ਕਰੀ ਜਾਂਦੇ, ਚੀਜ਼ ਵੀ ਨਹੀਂ ਦਿਖਾਉਂਦੇ। ਇਹ ਹੈਗੀ ਆ ਸੱਜਣੋ ਪੰਜਾਬ ਵਾਲੀ ਜਰਸੀ 50 062 ਦੀ ਆ। ਬਾਕੀ ਇਹਨਾਂ ਦੀ ਫੇਸ ਕੁਆਲਿਟੀ ਆ ਜਿਹੜੀ ਐਂ ਜੀ ਕਰਦਾ ਯਾਰ ਖੜੇ ਨੂੰ ਦੇਖੀਏ ਜਾਈਏ। ਤਰਸ ਨੇੜੇ ਲਾ ਕੇ ਲੇਵੇ ਦੇ ਬਾਡੀ ਬੂਡੀ ਹਰੇਕ ਪੱਖ ਤੋਂ ਦਿਖਾ ਦੀ, ਕਿਉਂਕਿ ਕਿਸੇ ਪਾਸੇ ਤੋਂ ਮੈਂ ਚਾਹੂੰਗਾ ਨਹੀਂ ਵੀ ਇਹ ਰਹਿ ਜੇ ਕਿਸੇ ਪਾਸੇ ਤੋਂ। ਇਹ ਚੀਜ਼ ਆ ਸੱਜਣੋ। ਤੇ ਬਾਕੀ ਯਾਰ ਇਹਦਾ ਕੱਦ ਵੀ ਚੰਗਾ, ਬੇਲ ਵੀ ਚੰਗੀ ਆ। ਤੇ ਜਾਨ ਜੂਨ ਦੀ ਗੱਲ ਕਰ ਲਾਂ ਜੇ ਨਾ, ਜਾਨ ਜੂਨ ਤਾਂ ਇਹਦੇ ਚ ਸੱਜਣੋ ਕੋਈ ਕਹਿਣ ਵਾਲੀ ਗੱਲ ਹੀ ਨਹੀਂ ਯਾਰ। ਪੂਰੀ ਚੰਗੀ ਬਣਾਵਟ ਆ। ਤੇ ਜਿਹੜੀ ਇਹਦੀ ਮਿਲਕ ਵੇਨ ਜਾਂਦੀ ਆ ਨਾ ਥੱਲਿਓਂ, ਰੱਸੇ ਜਿੰਨੀ ਮੋਟੀ ਆ ਉਹ, ਕਿਉਂਕਿ ਹਜੇ ਇਹਨੇ ਦਿਨ ਕੱਢਦੀ ਆ ਜਦੋਂ ਉਹਦੇ ਦੁੱਧ ਦਾ ਜ਼ੋਰ ਹੋਊਗਾ, ਕਿਉਂਕਿ ਇੰਨੀ ਮੋਟੀ ਮਿਲਕ ਵੇਨ ਆ ਇਹਦੀ ਯਾਰ, ਪੈਪ ਵਾਲਾ ਕੰਮ ਹੋ ਜੂ ਜਿਵੇਂ ਅੱਧਾ ਇੰਚੀ ਪੈਪ ਲੱਗਿਆ ਹੁੰਦਾ। ਇਧਰੋਂ ਦਿਖਾ ਦੇ ਤਰਸ ਓਏ, ਆ ਚੀਜ਼ ਤੇ ਮਾਰਦੇ ਕੈਮਰਾ ਇੱਥੇ ਤੇ। ਆ ਮਿਲਕ ਵੇਨ ਆ ਸੱਜਣੋ ਇਹਦੀ, ਆਹ ਹੁੰਦੀ ਆ ਮਿਲਕ ਵੇਨ, ਕਿਉਂਕਿ ਹਲੇ ਨੇ ਜ਼ੋਰ ਕਰਨਾ ਬਾਈ ਜਦੋਂ ਦੁੱਧ ਦਾ, ਉਦੋਂ ਮੋਟੀ ਹੋਣੀ ਆ, ਉਦੋਂ ਇਹ ਫੁੱਲ ਜਾਂਦੀ ਹੁੰਦੀ ਆ, ਕਿਉਂਕਿ ਜਦੋਂ ਜ਼ੋਰ ਪੈਂਦਾ ਇੰਚੀ ਦੇ ਪਾਈਪ ਜਿੰਨੀ ਕਰ ਲੈਂਦੀ ਆ ਹਨਾ।
ਹਾਂ ਵੀਰੇ। ਹਾਂ ਵੀਰੇ।
ਲੈ ਆ ਜਾ ਹੁਣ ਉੱਤੇ ਤੋਂ ਦਿਖਾ ਦੇ ਇਹਦਾ ਸਟਰਕਚਰ ਵੀ ਦਿਖਾ ਦੇ, ਉੱਤੇ ਤੋਂ ਬਣਾਵਟ ਦਿਖਾ ਦੇ ਸਾਰੀ। ਕੋਈ ਇਹਦੇ ਚ ਲੇਦ ਨਹੀਂ ਪੈਂਦੀ ਵੱਛੀ ਨੂੰ, ਚਾਹੇ ਤੁਸੀਂ ਮੇਲੇ ਪਾ ਦਿਓ, ਮੇਲੇ ਪਾਉਣ ਵਾਲਾ ਜਾਨਵਰ ਵੀ ਆ। ਤੇ ਦੁੱਧ ਕਿੰਨਾ ਕੁ ਪਾ ਦੂ ਐਸ ਸੂਏ ਬਾਈ?
ਦੁੱਧ ਵੀਰੇ ਆਪਾਂ ਨੂੰ ਜਿਹੜੇ ਫਾਰਮ ਚੋਂ ਆਈ ਆ ਉਹਨਾਂ ਦਾ ਤਾਂ ਕਹਿਣਾ ਵੀਰੇ 38 ਤੋਂ 39 ਲੀਟਰ ਦੀ ਕੋਈ ਇਹਨੂੰ ਉਹ ਨਹੀਂ, ਜਣੀ ਇੰਨੇ ਇੰਨੇ ਤੇ ਇਹਨੇ ਚੱਲਣਾ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ,
ਆਪਾਂ ਕਹਿੰਦੇ ਵੀਰੇ ਦੇਖ ਅੱਗੇ ਸੇਵਾ ਦੇ ਨਿਰਭਰ ਆ, ਜਿਹੋ ਜਿਹਾ ਬੰਦਾ ਪਾਊ ਉਹੋ ਜਿਹਾ ਨਿਕਲੂ।
ਠੀਕ ਆ ਗੱਲ।
ਤੇ ਜਾਣੀ 35 ਲੀਟਰ ਤਾਂ ਵੀਰੇ ਫੇਰ ਵੀ ਥੱਲੇ ਡਿੱਗਦੀ ਨਹੀਂ ਬੈਠ।
35 ਤੋਂ ਫੇਰ ਵੀ ਨਹੀਂ ਡਿੱਗਦੀ ਯਾਰ, 50 062 ਦੀ ਆ।
ਹਾਂ ਹਾਂ ਵੀਰੇ।
ਹਰੇਕ ਪੱਖ ਤੋਂ ਬਾਈ ਕਹਿੰਦਾ ਯਾਰ ਜਿਹੜੇ ਜਿਹੜੇ ਸੀਮਨ ਦੱਸੂਗਾ ਮੈਂ, ਚਾਹੇ DNA ਕਰਾ ਲਿਓ, ਤਸੱਲੀ ਕਰਾ ਕੇ ਤੋਰਾਂਗੇ ਯਾਰ। ਜਿਹੜਾ ਸੱਜਣਾ ਉਹ ਇਹ ਕੋਈ ਕਹਿਣ ਵਾਲੀ ਗੱਲ ਨਹੀਂ।
ਹਾਂ,
ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਰੇਟ ਵੀਰੇ ਆਪਾਂ 1 ਲੱਖ ਰੁਪਇਆ ਪੂਰਾ ਵੀਰੇ ਦਾ।
1 ਲੱਖ ਰੁਪਇਆ।
ਹਾਂਜੀ,
ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ?
ਲਾਸਟ ਵੀਰੇ ਤੇਰੀ ਵੀਡੀਓ ਦੇ ਮੁਤਾਬਕ ਆਪਾਂ ਇਹ 92,000 ਦੀ ਦੇ ਦਾਂਗੇ ਵੀਰੇ।
ਮੇਰੀ ਵੀਡੀਓ ਦੇ ਰੇਟ ਹੁੰਦੇ ਨੇ ਜਿਹੜੇ ਫਿਕਸ ਹੀ ਹੁੰਦੇ ਨੇ। 92 ਚੋਂ ਛੋਟ ਛੱਪਾ ਮਾਨਤਾਨ ਕਰ ਦਾਂਗੇ।
ਹਾਂ, ਛੋੜ ਛੱਪਾ ਵੀਰੇ ਮਾਨਤਾਨ ਉਹ ਆਪਾਂ ਕਰਾਂਗੇ ਜ਼ਰੂਰ ਵੀਰੇ।
ਤੇ 15 ਤੋਂ 20 ਦਿਨ ਦੀ ਹਲੇ ਕੱਚੀ ਆ।
15 ਤੋਂ, ਹਾਂ ਵੀਰੇ।
ਤੇ ਬਾਕੀ ਜੇ ਕੋਈ ਸੱਜਣਾ ਅੱਜ ਹੀ ਲਿਆਂਦਾ, ਬਾਈ ਦਾ ਦੱਸਣ ਮੁਤਾਬਕ ਜਿਵੇਂ ਗੱਲਬਾਤ ਸੱਜਣਾ ਬਾਈ ਨਾਲ ਹੋਈ ਆ, ਬਾਈ ਕਹਿੰਦਾ ਇਹ ਰੇਟ ਆ ਜਿਹੜਾ, ਇਹ ਰੇਟ ਅੱਜ ਦਾ, ਜੇ ਬੈੜ ਨੂੰ ਅੱਜ 1-2 ਦਿਨਾਂ ਦੇ ਵਿੱਚ ਕੋਈ ਸੱਜਣ ਲੈ ਜਾਂਦਾ, ਅੱਜ ਦਾ ਰੇਟ ਆ 92,000 ਇਹਦਾ, ਛੋਟ ਛੱਪਾ ਕਰ ਦਾਂਗੇ।
ਹਾਂਜੀ ਵੀਰੇ।
ਜੇ ਬੈੜ ਬਾਈ ਕਹਿੰਦਾ ਰੁਕਦੀ ਆ, ਤਿਆਰ ਹੁੰਦੀ ਆ, ਤਾਂ ਉਹ ਰੇਟ ਮੌਕੇ ਦਾ ਹੋ ਜੂ, ਤਾਂ ਉਹ ਰੇਟ ਹੋ ਜਾਊਗਾ ਮੌਕੇ ਦਾ।
ਹਾਂ, ਉਹ ਮੌਕੇ ਦਾ ਹੋ ਵੀਰੇ।
ਲੈ ਆਹ ਵੱਛੀ ਤੇ ਵੀ ਮਾਰਦੇ ਤਰਸ ਕੈਮਰਾ, ਕੱਦ ਕਾਠ ਇਹਦਾ ਵੀ ਚੰਗਾ। ਤੇ ਉਹ ਵੱਛੀ ਨਾ ਇੱਕ ਨੰਬਰ ਵਾਲੀ ਥੋੜੀ ਜਿਹੀ ਨੀਵੀਂ ਲੱਗਣ ਦਾ ਕਾਰਨ ਵੀ ਤੁਹਾਨੂੰ ਦੱਸ ਦੇਣਾ, ਕਿਉਂਕਿ ਉਹਦੇ ਅਗਲੇ ਪੈਰਾਂ 'ਚੋਂ ਟੋ ਆ ਉਧਰਲੇ ਬੰਨੇ, ਪਿਛਾਂਹ ਤੋਂ ਉਹ ਥੋੜੀ ਜਿਹੀ ਉੱਚੀ ਲੱਗਦੀ ਆ। ਜੇ ਅਗਲੇ ਬੰਨੇ ਥੋੜੀ ਜਿਹੀ ਮਿੱਟੀ ਪਾਈ ਹੁੰਦੀ ਬਾਈ ਨੇ, ਉਹ ਵੀ ਘੋੜੀ ਲੱਗਣੀ ਸੀ ਖੜੀ ਐਨ, ਹਨਾ।
ਹਾਂ ਵੀਰੇ, ਹਾਂ।
ਲੈ ਆਹ ਵੀ ਤੋਰ ਦੇ ਖੋਲ ਕੇ, ਇਹਦਾ ਕਿਹੜਾ ਸੂਆ ਵੀ ਦੱਸ ਦੇ।
ਇਹ ਵੀਰੇ ਪਲੂਣ ਵੱਛੀ ਸੂੰਦੀ ਆ, ਦੰਦਾਂ ਚਾਰ ਦੰਦ ਆ ਵੀਰੇ।
ਦੰਦਾਂ 'ਚ ਕਿਵੇਂ ਆ? ਦੰਦਾਂ 'ਚ ਚਾਰ ਦੰਦ, ਪਹਿਲਣ ਵੱਛੀ ਸੂੰਦੀ ਆ। ਇਹ ਵੀ ਸੱਜਣੋਂ ਕਿਸੇ ਚੰਗੇ ਫਾਰਮ ਦੀ ਵੱਛੀ ਆ। ਕੱਦ ਦੀ ਜੇ ਗੱਲ ਕਰ ਲਾਂ ਨਾ ਇਹਦਾ ਵੀ ਪੂਰਾ ਡਬਲ ਕੱਦ ਆ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਵੀ ਸੱਜਣੋਂ pure ਜਰਸੀ ਚ ਆ ਗਈ। ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਦਿਨ ਵੀਰੇ ਇਹਦੇ ਸਾਹਮਣੇ ਅੱਜ 10 ਪਏ ਨੇ ਵੀਰੇ ਤਰੀਕ ਮੁਤਾਬਕ।
ਅੱਛਾ, ਤਰੀਕ ਮੁਤਾਬਕ 10 ਦਿਨ ਨੇ। 1-2 ਦਿਨ ਜਾਨਵਰ ਕਈ ਵਾਰੀ ਉੱਤੇ ਲੈ ਜਾਂਦਾ, ਕਿਉਂਕਿ ਯਾਰ ਜਾਨ ਵਾਲਾ ਜਾਨਵਰ ਆ, ਜਾਨ ਵਾਲੇ ਜਾਨਵਰ ਅਕਸਰ ਬਾਈ 1 ਦਿਨ, 2 ਦਿਨ, 3 ਦਿਨ ਤੱਕ ਵੀ ਉੱਤੇ ਲੈ ਜਾਂਦੇ ਹੁੰਦੇ ਨੇ।
ਕੱਢਦੇ ਨੇ ਵੀਰੇ। ਹਾਂ,
ਤੇ ਮੇਨ ਗੱਲ ਆ ਤਾਂ ਅਸਲ ਲੰਬਾਈ ਲੰਬੂਈ ਵੀ ਦਿਖਾ ਦੇ ਬਾਈ ਇਹਦੀ। ਤੇ ਥਣ ਥੁਣ ਦਾ ਉਹੀ ਗੱਲ ਆ ਵੀ ਪਹਿਲਣ ਦੇ ਹਿਸਾਬ ਨਾਲ ਯਾਰ ਥਣ ਥੁਣ ਇਹਨੇ ਐਨ ਬਣਾਉਣਾ ਪੂਰੀ ਟੌਪ ਕੁਆਲਿਟੀ ਦਾ। ਬਾਲੇ ਆ ਬਾਈ, ਐਨੂੰ ਮੋੜ ਲਿਆ।
ਆ ਜਾ।
ਤੇ ਇਹ ਆ ਗਈ ਪਹਿਲੇ ਸੂਏ। ਕਿੰਨੇ ਦਿਨਾਂ ਦੀ ਕੱਚੀ ਦੱਸਿਆ ਵੀਰੇ?
10 ਦਿਨਾਂ ਦੀ ਕੱਚੀ ਆ ਵੀਰੇ।
10 ਦਿਨ ਦੀ ਕੱਚੀ ਆ, ਮੂੰਹੋਂ ਚਾਰ ਦੰਦ ਆ ਤੇ ਕੱਦ ਕਾਠ ਦਾ ਇਹਦਾ ਕੋਈ ਲੇਖਾ ਨਹੀਂ ਸੱਜਣੋ। ਨੇੜੇ ਆ ਕੇ ਦੇਖੋਗੇ ਜਦੋਂ ਪੂਰੀ ਤਸੱਲੀ ਕਰਾ ਕੇ ਬਾਈ ਦੇਊਗਾ। ਉਹੀ ਗੱਲ ਆ, ਆਪਣੀ ਜਿਹੜੀ ਵੀਡੀਓ ਹੁੰਦੀ ਆ ਨਾ, ਵੀਡੀਓ ਬਣਾਉਣ ਦਾ ਆਪਣਾ ਤਰੀਕੇ ਇਸ ਟਾਈਪ ਦਾ ਵੀ ਆਪਣੇ ਵੀਡੀਓ ਦੇ ਵਿੱਚ 18 ਵਾਲੀ ਨੂੰ 21 ਨਹੀਂ ਮੈਂ ਕਦੇ ਵੀ ਬਣਾਉਂਦਾ, ਕਿਉਂਕਿ ਮੇਰੀ ਵੀਡੀਓ 'ਚ ਤੁਹਾਨੂੰ ਜਾਨਵਰ 21 ਲੱਗ ਸਕਦਾ, ਪਰ ਜਦੋਂ ਨੇੜੇ ਆ ਕੇ ਦੇਖੋਗੇ 23 24 ਤੱਕ ਵੀ ਲੱਗ ਸਕਦਾ। ਉਹਦੇ ਤੋਂ ਯਾਰ ਛੋਟਾ ਨਹੀਂ ਲੱਗੂਗਾ, 2-4 ਪੁਆਇੰਟ ਉੱਤੇ ਲੱਗੂਗਾ, ਨੀਵਾਂ ਨਹੀਂ ਲੱਗੂ। ਵੀ ਆਪਾਂ ਕਦੇ ਵੀ ਫਲੈਟ ਕੈਮਰਾ ਕਰਕੇ ਜਾਨਵਰ ਵੱਡੇ ਨਹੀਂ ਕਰੇ। ਇਹਦਾ ਰੇਟ?
ਇਹਦਾ ਰੇਟ ਵੀਰੇ 55,000 ਰੁਪਿਆ।
ਅੱਛਾ, ਜਮੀ ਫਿਕਸ ਰੇਟ ਦੱਸ ਦੇ, ਜਮੀ ਫਿਕਸ।
ਜਮਾਂ ਹੀ ਫਿਕਸ ਵੀਰੇ, ਆਪਾਂ ਇਹ 47,000 ਦੀ ਵੱਛੀ ਦੇ ਦਾਂਗੇ।
47 ਦੀ ਦੇ ਦਾਂਗੇ, 47 ਚੋਂ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਉਹ ਹਾਂ ਵੀਰੇ, ਉਹ ਕਰਾਂਗੇ, ਕੋਈ ਗੱਲ ਨਹੀਂ ਵੀਰੇ।
ਦੁੱਧ ਬਾਈ ਤੇਰੇ ਤਜਰਬੇ ਨਾਲ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਆਪਣੇ ਤਜਰਬੇ ਨਾਲ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਆ, ਬਾਕੀ ਜਾਨ ਆ ਵੱਛੀ 'ਚ ਵੀਰੇ, 14-15 ਲੀਟਰ ਵੀਰੇ ਨੂੰ ਕੋਈ ਬਾਹਲਾ ਨਹੀਂ।
ਹਾਂਜੀ, ਨਾ 14-15 ਕਿਲੋ ਮੈਂ ਬਾਈ ਦੀ ਗੱਲ ਇੱਥੇ ਹੀ ਰੱਖੂੰਗਾ ਸੱਜਣੋਂ। ਵੱਛੀ ਓਟ ਦੀ ਵੀ ਆ, ਕਿਉਂਕਿ ਯਾਰ ਆਪਣਾ ਵੀ ਤਜਰਬਾ ਡੇਲੀ ਕੰਮ ਕਰਦੇ ਆ, ਕੱਦ ਕਾਠ ਵਾਲੀ ਵੱਛੀ ਆ ਤੇ ਮੇਨ ਗੱਲ ਆ ਯਾਰ ਜਾਨ ਵਾਲੀ ਵੱਛੀ ਆ। ਤੇ ਹੁਣ ਆ ਜਾ ਸੱਜਣਾ 3 ਨੰਬਰ ਵਾਲੀ ਤੇ, ਇਹ ਵੀ ਤੋਰ ਦੇ ਬਾਈ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਅੱਛਾ, ਇਹ ਸੂੰਦੀ ਆ ਦੂਜਾ ਸੂਆ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਦਿਨ ਵੀਰੇ ਇੱਕ ਹਫਤਾ ਬਾਕੀ ਹੈ ਵੀਰੇ ਇਹਦਾ।
ਇਹਦਾ ਇੱਕ ਹਫਤਾ ਬਾਕੀ ਆ, ਹਫਤੇ ਤੱਕ ਬਾਈ ਇਹਨੇ ਵੀ ਹਨਾ ਚੰਗੀ ਤਿਆਰੀ ਕਰ ਦੇਣੀ।
ਚੰਗੀ ਪੂਰੀ ਤਿਆਰੀ ਕਰਨੀ ਹੈ ਵੀਰੇ। ਐਰ ਸਾਈਡ ਤੇ ਜਰਸੀ ਦਾ ਕ੍ਰੋਸ ਆ।
ਅੱਛਾ, ਇਹ ਐਰ ਸ਼ਹਿਰ ਤੇ ਜਰਸੀ ਦਾ ਕ੍ਰੋਸ ਆ। ਬਾਕੀ ਥਣ ਥੁਣ ਤਾਂ ਯਾਰ ਮੈਂ ਗੱਲ ਕਰ ਲਾਂ ਸੱਜਣੋਂ ਬਾਈਆਂ ਦੇ ਸਾਰੇ ਜਾਨਵਰ ਦੇ ਥਣ ਥੁਣ ਤਾਂ ਬਈ ਐਂ ਲੱਗੇ ਨੇ ਪੂਰੇ ਟੌਪ ਦੇ। ਇਹਦਾ ਥਣ ਵੀ ਮੈਸਾਂ ਵਰਗਾ ਥਣ ਲੱਗਿਆ ਤੇ ਜੇ ਮੈਂ ਗੱਲ ਕਰ ਲਾਂ ਸੱਜਣੋ, ਥਣ ਬਾਈ ਲੱਗਿਆ ਵੀ ਪੂਰੀ ਦੂਰੀ ਤੇ ਆ, ਆਪਸ 'ਚ ਪੂਰਾ ਗੈਪ ਆ, ਕਿਉਂਕਿ ਜਿਵੇਂ ਜਿਵੇਂ ਹਜੇ ਇਹਨੇ ਲੇਵਾ ਖੋਲਣਾ ਨਾ, ਉਵੇਂ ਉਵੇਂ ਇਹਦੇ ਥਣਾਂ ਦਾ ਗੈਪ ਹੋਰ ਵੀ ਵੱਧਦਾ ਜਾਣਾ ਅੱਗੇ। ਤੇ ਇਹ ਆ ਗਈ ਜਰਸੀ ਤੇ ਐਰ ਸ਼ਹਿਰ ਦਾ ਕ੍ਰਾਸ, ਦੂਜਾ ਸੂਆ ਸੂੰਦੀ ਆ ਬਾਈ। ਕਿੰਨਾ ਕੁ ਦੁੱਧ ਦੀ ਉਮੀਦ ਹੈ ਤੋਂ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਇਹ ਸਾਹਮਣੇ ਆਪਾਂ ਐਵੇਂ ਤੈਨੂੰ ਕਹੀ ਜਾ ਵੀ 15 ਕੱਢ ਦੂ ਵੀਰੇ, 13 ਕੱਢ ਦੇ ਵੀਰੇ, 14 ਕੱਢ ਦੇ, ਅੱਗੇ ਵਾਲੇ ਦੀ ਵੀਰੇ ਸੇਵਾ।
ਅੱਛਾ, ਠੀਕ ਹੈ ਗੱਲ। ਉਹ ਵੀ ਐਂ ਗੱਲ ਕਰ ਲਈ ਵੀ 12 13 ਤੋਂ ਤਾਂ ਮਰਦੀ ਨਹੀਂ।
12 13 ਤੋਂ ਮਰਦੀ ਨਹੀਂ ਵੀਰੇ। ਸਾਰੇ ਡੰਗਰ ਵੀਰੇ ਐ ਪੂਰੇ ਠੰਡੇ ਸੀਲ ਨੇ, ਕੋਈ ਉਹ ਨਹੀਂ ਹੈ।
ਹਾਂ, ਉਹ ਇਹ ਨਸਲ ਤਾਂ ਊਂ ਵੀ ਸੱਜਣਾ ਠੰਡੀ ਹੁੰਦੀ ਹੈ, ਇਹ ਨਸਲ ਗਰਮ ਨਹੀਂ ਹੁੰਦੀ।
ਹਾਂ
ਇਹਨੂੰ ਚਾਹੇ ਜਵਾਕ ਚੋਈ ਜਾਣ, ਚਾਹੇ ਜਵਾਕ ਯਾਰ ਇਹਦੇ ਥੱਲੋਂ ਦੀ ਵੀ ਲੰਘੀ ਜਾਣ, ਇਹਨਾਂ 'ਚ ਕੋਈ ਇੱਲਤ ਹੁੰਦੀ ਨਹੀਂ।
ਹਾਂ, ਇਹਦਾ ਰੇਟ ਵੀਰੇ ਆਪਾਂ 45,000 ਰੁਪਇਆ ਕਰਦੇ ਹਾਂ।
ਇਹਦਾ ਰੇਟ ਕੀ ਕਰਦੇ ਆ ਬਾਈ? ਕਿੰਨੇ ਦੀ ਛੱਡ ਦਾਂਗੇ? ਜਮੀ ਲਾਸਟ ਰੇਟ ਹੀ ਦੱਸ ਦੇ।
ਲਾਸਟ ਵੀਰੇ ਆਪਾਂ ਇਹ 43,000 ਦੀ ਬੈਠ ਦੇ ਦਾਂਗੇ ਵੀਰੇ।
43 ਦੀ। ਉਹ ਹੋਰ ਵੀ ਕਰ ਦਾਂਗੇ ਮਾਨਤਾਨੇ ਚੋਂ।
ਹਾਂ ਹਾਂ, ਉਹ ਚ ਮਾਨਤਾਨ ਕਰਾਂਗੇ ਵੀਰੇ, ਛੋਟ ਛੱਪਾ ਜ਼ਰੂਰ ਕਰਾਂਗੇ।
ਹਾਂ, ਇਹਦੇ ਚੋਂ ਸੱਜਣਾ ਹੋਰ ਵੀ ਕਰ ਦਾਂਗੇ ਮਾਨਤਾਨ, ਇਹੀ ਜੀ ਗੱਲ ਨਹੀਂ, ਛੋਟ ਛੱਪਾ ਵੀ ਕਰ ਦਾਂਗੇ, ਕੋਈ ਗੱਲ ਨਹੀਂ। ਫੋਨ ਬਾਈ ਨੂੰ ਮਿਲਿਆ ਲਿਓ। ਤੇ ਹੁਣ ਮੈਂ ਤੁਹਾਨੂੰ ਦੋ ਦਿਖਾਊਂਗਾ ਵੱਛੀਆਂ ਫਾਰਮ ਦੀਆਂ, ਤੇ ਜਿਹੜੇ ਸੱਜਣ ਨੂੰ ਕੋਈ ਸ਼ੱਕ ਸ਼ੁਬਾ, ਬਾਈ ਕਹਿੰਦਾ ਇਹਨਾਂ ਦਾ ਵੀ ਯਾਰ DNA ਕਰਾ ਲਿਆ, ਆਪਾਂ ਇਹਨਾਂ ਦਾ ਵੀ ਨਿਆਮ ਦੇਵਾਂਗੇ ਜੇ ਗਲਤ ਨਿਕਲਦੀ ਹੈ ਜਾਣਕਾਰੀ। ਲੈ ਤਰਸ ਆਹ ਵੱਛੀ ਤੇ ਮਾਰਦੇ, ਫੇਸ ਕੁਆਲਿਟੀ ਚੈੱਕ ਕਰਾ ਦੇ ਤੇ ਬਾਕੀ ਇਹਦਾ ਕੱਦ ਕਾਠ ਦਿਖਾ ਦੇ। ਉਹੀ ਗੱਲ ਆ ਵੀ ਯਾਰ ਸ਼ਕੀਨੀ ਬਹੁਤ ਆ ਵੱਛੀਆਂ। ਜੇ ਮੈਂ ਗੱਲ ਕਰ ਲਾਂ, ਜਿਵੇਂ ਆਪਾਂ ਕਹਿ ਦਿੰਦੇ ਅਕਸਰ ਯਾਰ ਵੀ ਨੁਕਰੇ ਘੋੜਿਆਂ ਦੇ ਬੱਚੇ ਸ਼ਕੀਨ ਹੁੰਦੇ ਨੇ, ਉਹ ਗੱਲਬਾਤ ਆ ਇਹਨਾਂ ਦੀ ਬਈ, ਘੋੜਿਆਂ ਦੇ ਬੱਚਿਆਂ ਵਰਗੀਆਂ ਵੱਛੀਆਂ ਨੇ।
ਹਾਂ,
ਤੇ ਇਹਨੂੰ ਵੀ ਤੋਰ ਦੇ ਬਾਈ ਖੋਲ ਕੇ, ਤੇ ਇਹਦੀ ਉਮਰ ਦੱਸ ਦੇ, ਕਿਹੜੇ ਸੀਮਨ ਦੀ ਆ ਉਹ ਦੱਸ ਦੇ।
ਇਹ ਵੀਰੇ ਆਪ ਹੈਗੀ ਆ 40 138 ਦੀ।
ਅੱਛਾ, 40 138 ਜਰਸੀ ਦਾ ਬੁੱਲਾ ਕੋਈ
ਹਾਂ, ਜਰਸੀ ਦਾ ਵੀਰੇ ਟੌਪ ਬੋਲਾ DENMARK ਦਾ।
DENMARK ਵਾਲੇ 40 138 ਦੀ।
ਹਾਂ, ਤੇ ਵੀਰੇ 9 ਮੰਥ ਦੀ ਇਹਦੀ ਏਜ ਆ।
ਠੀਕ ਆ ਗੱਲ।
ਤੇ ਜਿਹੜਾ ਜੇ ਵੀਰੇ ਆਪਾਂ ਇਹਦੀ ਮਾਂ ਦਾ ਮਿਲਕ ਰਿਕਾਰਡ ਕਰੀਏ, ਪਹਿਲੇ ਸੂਏ ਵੀਰੇ 28 ਤੋਂ 29 ਲੀਟਰ ਉਹਦਾ ਵੀਰੇ ਸੇਮ ਹੀ ਆ।
ਅੱਛਾ ਜੀ, ਵੀ ਮਤਲਬ ਇਹਦੀ ਮਾਂ ਆਪਾਂ ਫਾਰਮ 'ਚ ਜੇ ਕੋਈ ਸੱਜਣ ਕਰਦਾ ਗੱਲਬਾਤ ਦਿਖਾ ਵੀ ਦੇਵਾਂਗੇ।
ਹਾਂ ਵੀਰੇ ਦਿਖਾ ਦਾਂਗੇ, ਕੋਈ ਗੱਲ ਨਹੀਂ।
ਲੈ ਸੱਜਣੋ, ਬਾਈ ਕਹਿੰਦਾ ਯਾਰ ਹਰੇਕ ਪੱਖ ਤੋਂ ਤਸੱਲੀ ਕਰਾ ਕੇ ਜਾਨਵਰ ਵੇਚਾਂਗੇ। ਤੇ ਬਾਕੀ ਸੋਨੂੰ ਵੀ ਮੈਂ ਗੱਲ ਸੱਜਣੋ ਇੱਕ ਕਹਿਣਾ ਹੁੰਦਾ ਵੀ ਆਪਾਂ ਨੇ ਵੀ ਪੈਸੇ ਲਾਉਣੇ ਹੁੰਦੇ ਨੇ, ਕੋਈ ਫਟਿਆ ਨੋਟ ਨਹੀਂ ਦੇਣਾ ਹੁੰਦਾ, ਤਸੱਲੀ ਕਰਨਾ ਯਾਰ ਤੁਹਾਡਾ ਵੀ ਫਰਜ਼ ਬਣਦਾ। ਜਦੋਂ ਕਿਤੋਂ ਵੀ ਜਾਨਵਰ ਲੈਂਦੇ ਹੋ, ਹਰੇਕ ਵੀਡੀਓ 'ਚ ਮੈਂ ਤੁਹਾਨੂੰ ਕਹਿਣਾ ਵੀ ਹੁੰਦਾ ਵੀ ਡੰਗ ਤੋਂ ਡੰਗ, ਦੋ ਡੰਗ ਚੋਏ ਬਿਨਾਂ ਤਾਜ਼ਾ ਸੂਆ ਜਾਨਵਰ ਨਾ ਲਿਆ ਕਰੋ, ਚਾਹੇ ਕੋਈ ਤੁਹਾਡਾ ਮਿੱਤਰ ਪਿਆਰਾ, ਚਾਹੇ ਉਹ ਤੁਹਾਡਾ ਕੋਈ ਸੱਜਣੋ ਰਿਸ਼ਤੇਦਾਰ ਹੀ ਆ, ਕਿਉਂਕਿ ਬਾਅਦ ਚੋਂ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਵੀ ਯਾਰ ਇਹਦੇ ਥੱਲੇ ਇੰਨਾ ਦੁੱਧ ਸੀ ਜਾਂ ਉਹਨੇ ਮੈਨੂੰ ਇੰਨਾ ਦੱਸਤਾ, ਇਹਨੇ ਇੰਨਾ ਕੱਢਿਆ। ਤੇ ਵੇਟ ਵੀ ਕਰ ਲਿਆ ਕਰੋ 2-4 ਦਿਨ, ਕਈ ਵਾਰੀ ਜਾਨਵਰ ਨਾ ਜੀ ਵੀ ਨਹੀਂ ਲਾਉਂਦਾ ਹੁੰਦਾ। ਉਹ ਚੀਜ਼ 'ਚ ਵੀ ਤੁਸੀਂ ਬਾਹਲੀ ਕਾਹਲੀ ਕਰ ਜਾਂਦੇ ਹੋ ਵੀ ਯਾਰ ਇਹ ਤਾਂ ਦੁੱਧ ਹੀ ਨਹੀਂ ਦਿੱਤਾ। ਉਹ ਪਤੰਦਰੋਂ ਜੇ ਉਹਨੇ 2-4 ਦਿਨ ਕੁਛ ਖਾਧਾ ਹੀ ਨਾ ਘਰੇ ਆ ਕੇ, ਉਹ ਦੁੱਧ ਦੇਊਗੀ ਵੀ ਕਿੱਥੋਂ? ਲੈ ਇਹਦਾ ਕੀ ਰੇਟ ਕਰਦੇ ਆ ਬਾਈ?
ਇਹਦਾ ਰੇਟ ਵੀਰੇ ਆਪਾਂ ਕਰਦੇ ਹਾਂ 28,000 ਰੁਪਿਆ।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
ਇਹ ਆਪਾਂ ਹਾਂ ਨਾ ਵੀਰੇ ਛੱਡਾਂਗੇ 23,000 ਦੀ। ਤੇ ਬਾਕੀ ਆਪਣੀ ਵੀਰੇ ਹੋਰ ਵੀ ਬਾਈਆਂ ਨੂੰ ਗੱਲ ਆ ਵੀ ਵੀਰੇ ਦੇਖ, ਨਾ ਤਾਂ ਤੁਸੀਂ ਆਪਦਾ ਟਾਈਮ ਨਾ ਬਰਬਾਦ ਕਰਿਓ, ਨਾ ਮੇਰਾ ਕਰਿਓ, ਠੀਕ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਆਪਾਂ 30,000 ਦੇ ਵਿੱਚੋਂ ਛੋੜ ਛੱਪਾ ਹੀ ਹੋਣਾ ਵੀਰੇ ਇਹਦੇ ਵਿੱਚੋਂ।
ਠੀਕ ਹੈ ਜੀ,
ਦੂਜਾ ਐਵੇਂ ਆਪਾਂ ਤੈਨੂੰ ਕਹੀਏ ਵੀਰੇ ਫਾਰਮ ਦੀਆਂ ਵੱਛੀਆਂ ਨੇ, ਆਪਾਂ ਜੇ ਨਾ ਵੀ ਵਿਕਦੀਆਂ ਨੇ ਆਪਾਂ ਇਹ ਘਰੇ ਪਾਲਾਂਗੇ ਬਾਈ।
ਹਾਂਜੀ, ਠੀਕ ਹੈ ਗੱਲ। ਉਹ ਬਾਕੀ ਜਿਹੜੇ ਸੱਜਣ ਯਾਰ ਫੋਨ ਕਰਦੇ ਹੁੰਦੇ ਆ ਵੀ ਗੁਰੀ ਚੰਗੇ ਸੀਮਨ ਦੀ ਆ, ਹੁਣ ਉਹ ਚੀਜ਼ ਦੀ ਬਾਈ ਗਾਰੰਟੀ ਵੀ ਦਿੰਦਾ, DNA ਦੀ ਗਾਰੰਟੀ ਵੀ ਤੁਹਾਨੂੰ ਦਿੰਦਾ। ਤੇ ਮੇਨ ਗੱਲ ਆ ਯਾਰ, ਤੁਹਾਨੂੰ ਜਾਨਵਰ ਨਾ ਜਦੋਂ ਨੇੜੇ ਆ ਕੇ ਤਸੱਲੀ ਕਰੋਗੇ ਯਾਰ, ਦੱਸਣਗੇ ਵੀ ਜਾਨਵਰ।
ਤੇ ਇਹਦੇ ਤੇ ਵੀ ਮਾਰ ਦੇ ਤਰਸ ਕੈਮਰਾ, ਉਹ ਇਹਦੀ ਵੀ ਫੇਸ ਕੁਆਲਿਟੀ ਚੈੱਕ ਕਰਾ ਦੇ। ਇਹ ਇਹਦੇ ਨਾਲੋਂ ਵੀ ਮੈਨੂੰ ਦੋ ਚੰਦੇ ਚੱਕਵੀਂ ਲੱਗਦੀ ਆ।
ਹਾਂ ਵੀਰੇ।
ਲੈ ਇਹਨੂੰ ਵੀ ਖੋਲ ਕੇ ਤੋਰ ਦੇ, ਇਹਦੀ ਉਮਰ ਦੱਸ ਦੇ, ਇਹਦੀ ਡਿਟੇਲ ਵੀ ਦੱਸ ਦੇ ਬਾਈ।
ਇਹ ਵੀਰੇ ਆਈਆਂ ਇਹ ਇੱਕ ਫਾਰਮ ਚ ਹੀ ਨੇ।
ਠੀਕ ਹੈ ਗੱਲ।
ਇਹਦੇ ਨਾਲੋਂ ਵੀਰੇ ਇਹ ਜਾਣੀ 3-4 ਦਿਨ ਵੀਰੇ ਵੱਡੀ ਆ।
ਅੱਛਾ, ਠੀਕ ਹੈ ਗੱਲ।
ਇਹਦੇ ਵੱਛੀ ਨੂੰ 3-4 ਦਿਨਾਂ ਦਾ ਫਰਕ ਆ ਵੀਰੇ।
ਅੱਛਾ, ਆ ਇੱਕ ਨੰਬਰ ਵਾਲੀ 3-4 ਦਿਨ ਇਹਦੇ ਨਾਲੋਂ ਵੱਡੀ ਆ।
ਹਾਂ।
ਨਾ ਕੁਆਲਿਟੀ ਇਹਦੀ ਵੀ ਚੰਗੀ ਆ ਬਾਈ। ਸ਼ਕੀਨੀ ਸ਼ਕੂਨੀ ਜੇ ਗੱਲ ਕਰ ਲਾਂ, ਉਹੀ ਗੱਲ ਆ ਵੀ ਨੁਕਰੇ ਘੋੜੇ ਦਾ ਜਿਵੇਂ ਬੱਚਾ ਨਾ ਤੁਹਾਨੂੰ ਲੱਗਦਾ ਹੁੰਦਾ, ਉਹ ਗੱਲਬਾਤ ਆ। ਜਿਵੇਂ ਤੁਸੀਂ ਨੁਕਰੇ ਘੋੜੇ ਦਾ ਬੱਚਾ ਹੱਥ 'ਚ ਫੜ ਕੇ ਤੁਰੇ ਜਾਂਦੇ ਹੋ, ਉਹ ਗੱਲਬਾਤ ਇਹ ਵੱਛੀ ਦੀ ਆ। ਇਹਦੇ 'ਚ ਵੀ ਸ਼ਕੀਨੀ ਸ਼ਕੂਨੀ ਪੂਰੀ ਅੱਵਲ ਦਰਜੇ ਦੀ ਆ। ਤੇ ਮੇਨ ਗੱਲ ਉਹੀ ਹੁੰਦੀ ਆ ਯਾਰ ਆ ਵੀ ਜਿਹੜਾ ਚੰਗਾ ਸੀਮਨ ਆ, ਚੰਗੇ ਸੀਮਨ ਦਾ ਬੱਚਾ ਹਮੇਸ਼ਾ ਚੰਗਾ ਹੀ ਆਊਗਾ। ਕਈ ਸੱਜਣ ਜਦੋਂ ਸੀਮਨ ਲਵਾਉਂਦੇ ਨੇ ਯਾਰ, 100-200 ਰੁਪਏ ਪਿੱਛੇ ਘੋਲ ਘੋਲ ਕਰ ਜਾਂਦੇ ਨੇ, ਮਾੜਾ ਸੀਮਨ ਲਵਾ ਦਿੰਦੇ ਨੇ ਜਾਂ ਬਾਈ ਉਹ ਬੁੱਲ ਤੋਂ ਕ੍ਰਾਸ ਕਰਾ ਦਿੰਦੇ ਨੇ, ਸਸਤਾ ਸੀਮਨ ਲਵਾ ਦਿੰਦੇ ਨੇ। ਇਹੀ ਗੱਲ ਮੈਂ ਮੇਰੇ ਸੱਜਣਾਂ ਨੂੰ ਕਹਿਣਾ ਵੀ ਉਹਨਾਂ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਵੀ ਜਦੋਂ ਤੁਸੀਂ ਨਾ ਗਰਭ ਧਾਰਨ ਕਰਾਉਣੇ ਹੋ, ਚੰਗਾ ਟੀਕਾ ਲਵਾਇਆ ਕਰੋ, ਵਧੀਆ ਰਿਕਾਰਡ ਦਾ ਬਾਈ, ਹਨਾ?
ਵਧੀਆ ਵਧੀਆ ਵੀਰੇ।
ਕਿਉਂਕਿ ਉਹਦੇ ਯਾਰ ਜਿਹੜੇ ਬੱਚੇ ਨੇ ਉਦੋਂ ਤੁਹਾਡਾ 5-700 ਵੱਧ ਲੱਗ ਜਾਂਦਾ, ਉਹਦੇ ਬੱਚਿਆਂ ਦੀ ਕੀਮਤ ਵੀ ਚੰਗੀ ਮਿਲੂਗੀ ਤੇ ਤਿਆਰ ਵੀ ਛੇਤੀ ਹੋਣਗੇ ਤੇ ਬਰੀਡ ਦਾ ਜਾਨਵਰ ਯਾਰ ਦੁੱਧ ਦੀ ਖਮਤਾ ਵੀ ਆਮ ਨਾਲੋਂ ਵੱਧ ਰੱਖਦਾ ਬਾਈ, ਹਨਾ?
ਹਾਂ, ਵੱਧ ਵੱਧ ਰੱਖਦੀ ਆ।
ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ ਵੀਰੇ 30,000 ਰੁਪਿਆ।
ਅੱਛਾ, ਇਹਦਾ ਰੇਟ 30,000 ਹੈ, ਇਹ ਕਿੰਨੇ ਦੀ ਛੱਡ ਦਾਂਗੇ?
ਇਹ ਆਪਾਂ 24,000 ਦੀ ਛੱਡ ਦਾਂਗੇ ਵੀਰੇ ਬਸ।
24 ਦੀ ਛੱਡ ਦਾਂਗੇ। ਲੈ ਸੱਜਣੋ, ਸੁਨਹਿਰੀ ਮੌਕਾ ਤੁਹਾਡੇ ਕੋਲੇ, 24,000 ਦੀ ਵੱਛੀ ਲੈ ਕੇ ਚਾਹੇ ਅਗਲੇ ਸਾਲ ਇਹ ਦੋਨਾਂ ਨੂੰ ਪੀਡੀਐਫ ਦੇ ਵੀ ਪਾ ਲਿਓ ਤੁਸੀਂ, ਕਿਉਂਕਿ ਜਿਹੜੇ ਸੱਜਣ ਰੱਖਦੇ ਨੇ ਨਾ ਸ਼ੌਂਕ ਬਾਈ ਮੇਲੇ ਮੂਲੇ ਦਾ, ਮੇਲੇ ਵਾਲਾ ਸ਼ੌਂਕ ਵੀ ਤੁਹਾਡਾ ਪੂਰਾ ਕਰਨਗੀਆਂ ਤੇ ਯਾਰ ਦੁੱਧ ਦੀਆਂ ਵੀ ਬਾਲਟੀਆਂ ਭਰਨਗੀਆਂ, ਕਿਉਂਕਿ ਚੰਗੇ ਟੀਕਿਆਂ ਦੇ ਜਾਨਵਰ, ਉਹੀ ਗੱਲ ਹੈ, ਮੈਂ ਤੁਹਾਨੂੰ ਦੱਸ ਕੇ ਵੀ ਹਟਿਆ ਵੀ ਮਿਲਕ 'ਚ ਡਾਊਨ ਨਹੀਂ ਰਹਿੰਦੇ, ਦੁੱਧ ਦੀ ਕੁਆਲਿਟੀ 'ਚ ਡਾਊਨ ਨਹੀਂ ਰਹਿੰਦੇ।
ਹਾਂ ਵੀਰੇ।
ਬਾਕੀ ਤਸੱਲੀ ਬਾਈ ਆਪਾਂ ਹਰੇਕ ਪੱਖ ਤੋਂ ਇਹਨਾਂ ਦੀ ਕਰਾ ਦਾਂਗੇ।
ਹਾਂ, ਉਹ ਕਰਾ ਦਾਂਗੇ ਵੀਰੇ, ਆਪਣੀ ਉਹ ਗਾਰੰਟੀ ਆ ਵੀਰੇ।
ਇਹ ਕਿਹੜੇ ਸੀਮਨ ਦੀ ਆ?
ਇਹ TYSON ਦੀ ਆ ਵੀਰੇ।
TYSON ਦੀ।
ਹਾਂਜੀ।
ਇਹ ਕਿਹੜਿਆਂ ਦਾ ਆ ਗਿਆ TYSON?
ਇਹ ABS ਦਾ ਬੁੱਲ ਆ ਵੀਰੇ TYSON।
ABS ਦਾ TYSON।
ਹਾਂ, 40 138 ਦੀ DENMARK ਦੀ ਆ ਵੀਰੇ।
ਉਹ ਆ ਗਈ DENMARK ਦੇ 40 138 ਦੀ। ਤੇ ਜਿਹੜੀ ਆਪਾਂ ਇੱਕ ਨੰਬਰ ਤੇ ਦਿਖਾਈ ਆ, ਉਹ 50 062 ਦੀ ਆ ਗਈ।
ਉਹ 50 062 ਦੀ ਆ ਵੀਰੇ। ਹਾਂਜੀ ਵੀਰੇ।
ਲੈ ਤਰਸ, ਇੱਕ ਵਾਰੀ ਇੱਥੇ ਤੋਂ ਸਾਰੇ ਜਾਨਵਰਾਂ ਦੇ ਕੈਮਰਾ ਮਾਰ ਕੇ ਦਿਖਾ ਦੇ ਤੇ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਵੀਰੇ 9851 25365 ਵੀਰੇ।
ਹਾਂਜੀ। 98151 25365, ਪਿੰਡ ਗੁਰਮਾ, ਤਹਿਸੀਲ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ।
25365 ਵੀਰੇ। ਜ਼ਿਲ੍ਹਾ ਬਰਨਾਲਾ ਵੀਰੇ। ਹਾਂਜੀ।
ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਯਾਰ ਜਾਨਵਰ ਪਸੰਦ ਆਊਗਾ ਨਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।